ਜਲਾਲਾਬਾਦ ਦੇ ਆੜ੍ਹਤੀ ਅਸੋਸੀਏਸ਼ਨ ਨੂੰ ਮਿਲਿਆ ਨਵਾਂ ਪ੍ਰਧਾਨ। ਅੱਜ ਜਲਾਲਾਬਾਦ ਵਿੱਚ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੀ ਅਗਵਾਈ ਵਿੱਚ ਇੱਕ ਅਹਿਮ ਮੀਟਿੰਗ ਰੱਖੀ ਗਈ, ਜਿਸ ਵਿੱਚ ਸਮਾਜ ਸੇਵੀ ਜੱਜ ਦਰਗਨ ਨੂੰ ਜਲਾਲਾਬਾਦ ਆੜ੍ਹਤੀ ਅਸੋਸੀਏਸ਼ਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਨਵੀਂ ਟੀਮ ਦੀ ਨਿਯੁਕਤੀ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਆੜ੍ਹਤੀ ਮੌਜੂਦ ਰਹੇ। ਇਸ ਦੌਰਾਨ ਪ੍ਰਧਾਨ ਮਨਜੀਤ ਸਿੰਘ ਜੱਜ ਦਰਗਨ ਨੇ ਕਿਹਾ ਕਿ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਜ਼ਿੰਮੇਵਾਰੀ ਨੂੰ ਤਹਿ ਦਿਲ ਨਾਲ ਨਿਭਾਉਣਗੇ ਅਤੇ ਆੜ੍ਹਤੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਬਹੁਤ ਬਹੁਤ ਮੁਬਾਰਕ ਹੈ ਇਹਨਾਂ ਦੀ ਟੀਮ ਨੂੰ ਔਰ ਆਸ ਇਹੀ ਕਰਾਂਗੇ ਵੀ ਆਪਦੇ ਟ੍ਰੇਡ ਲਈ ਹੋਰ ਚੰਗਾ ਕੰਮ ਕਰਨ ਔਰ ਰਲ ਮਿਲ ਕੇ ਜੋ ਸਾਡੀਆਂ ਡਿਮਾਂਡ ਹੈ ਜਲਾਲਾਬਾਦ ਦੀਆਂ, ਉਹ ਮੈਨੂੰ ਦੱਸ ਦੇਣ, ਮੇਰਾ ਫਰਜ਼ ਹੈ, ਮੈਂ ਪੂਰੀਆਂ ਕਰਕੇ ਦੇਊਂਗਾ। ਮੈਂ ਇੱਕ ਵਾਰੀ ਫੇਰ ਸਾਰੀ ਟੀਮ ਨੂੰ, ਮੇਰੇ ਵੱਡੇ ਭਰਾ ਜੱਜਵੀਰ ਜੀ ਨੂੰ, ਸਾਡੇ ਸਾਬਕਾ ਪ੍ਰਧਾਨ, ਸਾਡੇ ਸਰਪੰਚ ਕਪਤਾਨ ਵੀਰ ਮੈਨੀ ਸਾਹਿਬ, ਉਹਨਾਂ ਨੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਕੱਪੜਾ ਅੰਕਲ ਖੜੇ ਹਨ ਔਰ ਸਾਡੇ ਵਾਈਸ ਪ੍ਰਧਾਨ ਜਿਹੜੇ ਤਿੰਨੋਂ, ਔਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਫਰਜ਼ ਬਣਦਾ ਟਾਈਮ ਟੂ ਟਾਈਮ ਚੀਜ਼ਾਂ ਚੇਂਜ ਹੁੰਦੀਆਂ ਰਹਿਣ ਔਰ ਰਲ ਮਿਲ ਕੇ ਇੱਕ ਦੂਜੇ ਦਾ ਸਹਿਯੋਗ ਦਿੰਦੇ ਰਹਿਣ। ਜੋ ਪਹਿਲਾਂ ਨਹੀਂ ਹੈ, ਹੁਣ ਨਵਾਂ ਕਰਾਂਗੇ, ਅਗਲੀ ਵਾਰੀ ਹੋਰ ਨਵਾਂ ਹੋਊਗਾ। ਇਸੇ ਤਰ੍ਹਾਂ ਹੀ ਟ੍ਰੇਡ ਚੱਲਦੀ ਹੋਊਗੀ। ਸੋ ਇੱਕ ਵਾਰ ਫਿਰ
ਕਣਕ ਕਣਕ ਦੇ ਫਸਲ ਬਿਲਕੁਲ ਜੋਬਨ ਤੇ ਹੈ, ਮੰਡੀਆਂ ਦੇ ਵਿੱਚ ਆ ਚੁੱਕੀ ਹੈ। ਜਲਾਲਾਬਾਦ ਕਦੋਂ ਖਰੀਦ ਸ਼ੁਰੂ ਕੀਤੀ?
ਪਰਸੋਂ ਖਰੀਦ ਸਟਾਰਟ ਕਰਾਂਗੇ ਔਰ ਕੱਲ੍ਹ ਵਿਸਾਖੀ ਹੈ, ਸਾਰੇ ਲੋਕ ਬਿਜ਼ੀ ਨੇ, ਕਣਕਾਂ ਵੱਢ ਕੇ ਲੈਣਗੇ ਪਰਸੋਂ ਤੋਂ।
ਮੈਨੂੰ ਜਿਹੜੇ ਵੀਰਾਂ, ਆੜ੍ਹਤੀ ਵੀਰਾਂ ਨੇ ਤੇ ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ, ਮੈਂ ਆਪਦੀ ਇਮਾਨਦਾਰੀ ਨਾਲ, ਤਨਦੇਹੀ ਨਾਲ, ਸਾਰੀ ਟੀਮ ਨੂੰ ਨਾਲ ਲੈ ਕੇ ਇਮਾਨਦਾਰੀ ਨਾਲ ਜ਼ਿੰਮੇਵਾਰੀ ਪੂਰੀ ਕਰਾਂਗਾ ਔਰ ਆੜ੍ਹਤੀਆਂ ਦੀਆਂ ਜੋ ਵੀ ਔਕੜਾਂ ਨੇ, ਐਮਐਲਏ ਸਾਹਿਬ ਕੋਲ ਰੱਖ ਕੇ ਪੂਰੀਆਂ ਕਰਾਂਗੇ। ਸਭ ਤੋਂ ਵੱਡੀ ਮੰਗ ਹੈ ਸਾਡੀ ਮੰਡੀ ਦੀ। ਮੈਂ ਆਸ ਕਰਦਾ ਕਿ ਐਮਐਲਏ ਆਣੇ ਸੀ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਸਾਨੂੰ ਮੰਡੀ ਲੈ ਕੇ ਦੇਣਗੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ।
ਸਾਡਾ ਯਾਰ ਦੋ ਸਾਲ ਹੀ ਹੁੰਦਾ ਹੈ, ਦੋ ਸਾਲ ਹੀ ਹੁੰਦਾ। ਐਮਐਲਏ ਸਾਹਿਬ ਨੇ ਵੀ ਕਿਹਾ ਸੀ ਸਾਰਿਆਂ ਨੂੰ ਓਬਲਾਈਜ ਕਰਨਾ ਹੈ। ਮੇਰਾ ਛੋਟਾ ਭਰਾ ਹੈ, ਜੋ ਪਹਿਲਾਂ ਮੈਂ ਸਾਰੇ ਆੜ੍ਹਤੀਏ ਨੇ ਸਾਥ ਦਿੱਤਾ, ਮੇਰੀ ਕਮੇਟੀ ਨੇ ਸਾਥ ਦਿੱਤਾ, ਤੁਸੀਂ ਸਾਥ ਦਿੱਤਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਅੱਗੇ ਜਿਹੜੀ ਨਵੀਂ ਕਮੇਟੀ ਬਣੀ ਹੈ, ਮੈਂ ਉਹਨਾਂ ਦਾ ਪੂਰਾ ਸਾਥ ਦਿਆਂਗਾ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਕਮੇਟੀ ਨੂੰ, ਐਮਐਲਏ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵੀ ਸਾਡਾ ਅੱਗੇ ਵਾਂਗੂ ਸਾਥ ਦਿਆ ਜੇ ਜੀ।
ਐਮਐਲਏ ਸਾਹਿਬ ਨੇ ਬੜਾ ਹੀ ਵਿਸ਼ਵਾਸ ਅ, ਜਿਹੜਾ ਸਾਡੇ ਤੇ ਕਰਕੇ ਸਾਨੂੰ ਉਹ ਜ਼ਿੰਮੇਵਾਰੀ ਦਿੱਤੀ ਹੈ ਆੜ੍ਹਤੀ ਐਸੋਸੀਏਸ਼ਨ ਦੀ, ਔਰ ਸਾਨੂੰ ਵਿਸ਼ਵਾਸ ਵੀ ਹੈ ਔਰ ਯਕੀਨ ਵੀ ਹੈ। ਨਵੇਂ ਪ੍ਰਧਾਨ ਸਾਹਿਬ ਤੇ ਪੁਰਾਣੇ ਪ੍ਰਧਾਨ ਸਾਹਿਬ ਅ, ਇਸ ਟੀਮ ਦੇ ਵਿੱਚ ਦੋਨੋਂ ਇਕੱਠੇ ਨੇ। ਅ, ਜਿਹੜੇ ਸਾਡੇ ਪੁਰਾਣੇ ਪ੍ਰਧਾਨ ਸਾਹਿਬ ਕਪਤਾਨ ਛਾਬੜਾ ਜੀ, ਉਹਨਾਂ ਨੂੰ ਸਰਪ੍ਰਸਤ ਦਾ ਅਹੁਦਾ ਦਿੱਤਾ ਔਰ ਮੈਂ ਐਜ਼ ਅ ਜਨਰਲ ਸਕੱਤਰ ਇਸ ਟੀਮ ਦੇ ਵਿੱਚ ਕੰਮ ਕਰ ਰਿਹਾ। ਅਸੀਂ ਪੂਰੇ ਵਿਸ਼ਵਾਸ ਔਰ ਲਗਨ ਔਰ ਜੋਸ਼ ਦੇ ਨਾਲ ਅ, ਜਿਹੜਾ ਇਸ ਸਾਲ ਸਾਨੂੰ ਟੀਮ ਦੀ ਜ਼ਿੰਮੇਵਾਰੀ ਮਿਲੀ, ਅਸੀਂ ਬਹੁਤ ਹੀ ਵਧੀਆ ਕੰਮ ਕਰਕੇ ਆੜ੍ਹਤੀ ਐਸੋਸੀਏਸ਼ਨ ਨੂੰ ਉਠਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਇਸ ਟੀਮ ਦਾ ਨਾਮ ਹਮੇਸ਼ਾ
ਇਨਸਾਨ ਹਨ, ਸਾਫ ਸੁਥਰੇ ਇਨਸਾਨ, ਸਮਾਜ ਸੇਵਾ ਦੇ ਕੰਮ ਬਹੁਤ ਜ਼ਿਆਦਾ ਕਰਦੇ ਹਨ। ਇਹੋ ਜਿਹੇ ਚੰਗੇ ਇਨਸਾਨ ਨੂੰ ਮੌਕਾ ਮਿਲਣਾ ਚਾਹੀਦਾ ਸੀ ਔਰ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਹੈ।
ਜੀ, ਅੱਜ ਐਮਐਲਏ ਸਾਹਿਬ ਨੇ ਇੱਕ ਸਾਲ ਵਾਸਤੇ ਮੌਕਾ ਦਿੱਤਾ ਹੈ ਤੇ ਉਹ ਵੱਧ ਤੋਂ ਵੱਧ ਚੰਗੇ ਕੰਮ ਕਰਨਗੇ। ਆੜ੍ਹਤੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਡਾਲੇ ਦੀਆਂ ਮੇਨ, ਉਹਦਾ ਪੂਰਾ ਅਸੀਂ ਸਾਥ ਦਿਆਂਗੇ ਤੇ ਉਹ ਕਾਮਯਾਬ ਹੋਣਗੇ। ਪਰ ਵਧੀਆ ਬੰਦੇ ਨੇ, ਕੰਮ ਕਰਨ ਵਾਲੇ ਬੰਦੇ ਨੇ। ਐਮਐਲਏ ਸਾਹਿਬ ਨੇ ਜਿਹੜਾ ਉਹਨਾਂ ਨੂੰ ਬਣਾਇਆ, ਉਹ ਸਾਰਾ ਬਾਜ਼ਾਰੋਂ ਆੜ੍ਹਤੀਏ ਕੋਲੋਂ ਪੁੱਛ ਕੇ ਬਣਾਇਆ ਵੀ ਕੰਮ ਕਰਨ ਵਾਲਾ ਬੰਦਾ ਤੇ ਬਣਾਈਏ, ਪਰ ਸਾਰਿਆਂ ਆੜ੍ਹਤੀਆਂ ਨੇ ਸਹਿਯੋਗ ਦਿੱਤਾ ਹੈ, ਇਸ ਕਰਕੇ ਉਹਨਾਂ ਨੂੰ ਬਣਾਇਆ। ਬਾਕੀ ਸਾਡੀ ਡਿਊਟੀ ਬਣਦੀ ਹੈ ਵੀ ਅਸੀਂ ਉਹਦਾ ਸਾਥ ਦਈਏ। ਜੇ ਮੈਂ ਡਾਲਾ ਦੇ ਦਿਆਂਗਾ ਤੇ ਉਹ ਕੀ ਕਰਨਗੇ? ਪ੍ਰਧਾਨ ਕੁਝ ਨਹੀਂ ਕਰ ਸਕਦਾ। ਪ੍ਰਧਾਨ ਨੂੰ ਸਾਡਾ ਸਾਥ ਚਾਹੀਦਾ ਹੈ। ਸਾਥ ਦਿਆਂਗੇ, ਮੰਡੀ ਕਾਮਯਾਬ ਹੋਏਗੀ।